Why has India's military performed so poorly against Pakistan? ਇਹ ਹੋਇਆ ਕਿਵੇਂ? ਇੱਕ ਤਾਂ ਜੈ ਸ੍ਰੀ ਰਾਮ ਲੈ ਕੇ ਬਹਿ ਗਿਆ ਇਹਨਾਂ ਨੂੰ। ਦੂਜਾ ਸਭ ਤੋਂ ਵੱਡੀ ਗੱਲ, ਕੌਮਾਂਤਰੀ ਪੱਧਰ ਦੇ ਉੱਤੇ ਸਿੱਖ ਹੁਣ ਚੇਤੰਨ ਹੋਏ ਨੇ, ਜਾਗਰੂਕ ਹੋਏ ਨੇ। ਸਿੱਖਾਂ ਨੂੰ ਇਹ ਅਹਿਸਾਸ ਹੋਇਆ ਕਿ ਸਾਡੇ ਨਾਲ ਧੋਖਾ ਹੋਇਆ, ਸਾਨੂੰ ਕੁੱਟਿਆ ਗਿਆ, ਸਾਡੇ ਤੇ ਜ਼ੁਲਮ ਹੋਇਆ, ਸਾਡੇ ਤੇ ਤਸ਼ੱਦਦ ਹੋਇਆ, ਸਾਡੇ ਮੁੰਡੇ ਮਾਰੇ ਨੇ ਇਹਨਾਂ ਨੇ, ਸਾਡੇ ਗੁਰਦੁਆਰੇ ਢਾਏ ਨੇ, ਸਾਡੇ ਧੀਆਂ ਭੈਣਾਂ ਨਾਲ ਬੇਪਤੀ ਹੋਈ ਹੈ ਚੁਰਾਸੀ ਦੇ ਵਿੱਚ, ਸਾਡੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ ਸਾਨੂੰ। ਇਹ ਅਹਿਸਾਸ ਹੋਇਆ ਸਿੱਖਾਂ ਨੂੰ ਤੇ ਸਿੱਖਾਂ ਨੂੰ ਲੱਗਿਆ ਕਿ ਜੇ ਅਸੀਂ ਕੁਝ ਵੀ ਨਹੀਂ ਕਰਦੇ ਨਾ, ਤਾਂ ਅਸੀਂ ਵੱਡੀ ਪਾਵਰ ਹਾਂ। ਤੇ ਇਹ ਗੱਲ ਸੱਚ ਵੀ ਸਾਬਤ ਹੋਈ ਹੈ। ਸਿੱਖਾਂ ਨੇ ਇਸ ਵਾਰੀ ਇਹ ਜੰਗ ਨਹੀਂ ਲੜੀ, ਲੜਾਈ ਨਹੀਂ ਲੜੀ, ਲੜਾਈ 'ਚ ਹਿੱਸਾ ਨਹੀਂ ਲਿਆ ਹੈਗਾ। ਕੀ ਹੈ ਕਿ ਸਿੱਖ ਬੋਲੇ ਨੇ, ਸਿਰਫ ਸੋਸ਼ਲ ਮੀਡੀਆ ਤੇ ਬੋਲੇ ਨੇ, ਇੰਟਰਨੈਟ ਤੇ ਬੋਲੇ ਨੇ, ਅਖਬਾਰਾਂ 'ਚ ਬੋਲੇ ਨੇ, ਗੁਰਦੁਆਰਿਆਂ ਦੀਆਂ ਸਟੇਜਾਂ ਤੋਂ ਬੋਲੇ ਨੇ, ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਬੋਲੇ ਨੇ ਤੇ ਕੌਮਾਂਤਰੀ ਪੱਧਰ ਦੇ ਉੱਤੇ ਸਿੱਖਾਂ ਦੀ ਆਵਾਜ਼ ਸੁਣੀ ਗਈ ਹੈ। ਟੀਵੀ ਮੀਡੀਆ 'ਚ ਬੋਲੇ ਨੇ ਤੇ ਉਹ ਆਵਾਜ਼ ਗਈ ਹੈ, ਉਹ ਆਵਾਜ਼ ਨੇ ਇੱਕ ਅਸਰ ਪਾਇਆ। ਸੋ ਇਹ ਜਿੱਤ ਜਿਹੜੀ ਹੋਈ ਹੈ ਨਾ ਸਿੱਖਾਂ ਦੀ, ਇਹਦੇ 'ਚ ਤੁਹਾਡਾ ਸਾਰਿਆਂ ਦਾ, ਸਾਡਾ ਤੇ ਇਹ ਸਿੱਖਾਂ ਦਾ ਬਹੁਤ ਵੱਡਾ ਰੋਲ ਹੈ। ਤੇ ਸਿੱਖਾਂ ਨੂੰ ਆਪਣੀ ਤਾਕਤ ਅਤੇ ਆਪਣੇ ਹੌਸਲੇ ਦੀ ਅਤੇ ਆਪਣੀਆਂ ਜ਼ਿੰਮੇਵਾਰੀਆਂ ਦਾ ਜਿਹੜਾ ਹੈ ਉਹ ਪਤਾ ਲੱਗ ਗਿਆ, ਅਹਿਸਾਸ ਹੋ ਗਿਆ।